ਆਹ ਨਾ ਬਾਈ ਜਿਹੜੀ 2-3 ਦਿਨ ਧੁੰਦ ਪਈ ਆ ਹਨਾ ਲਗਾਤਾਰ, ਵੀ ਵਾਹਵਾ ਧੁੰਦ ਪਈ ਆ। ਖੈਰ ਹੁਣ ਧੁੱਪ ਨਿਕਲੀ ਸੋਹਣੀ ਅੱਜ ਸਵੇਰ ਦੀ, ਤੇ 3 ਤਰੀਕ, 3 ਫ਼ਰਵਰੀ ਅੱਜ। ਤੇ ਵੀ 3-4 ਦਿਨ ਹੋ ਗਏ ਲਗਾਤਾਰ ਹੀ ਵੀ ਵਧੀਆ ਸੋਹਣੀ ਧੁੰਦ ਪਈ ਜਾਂਦੀ ਹੈਗੀ। ਤੇ ਉਹਦੇ ਨਾਲ ਯਾਰ ਕਣਕਾਂ ਦਾ ਰੰਗ ਅਲੱਗ ਹੀ ਹੋ ਗਿਆ। ਵੀ ਜਿਵੇਂ ਪਹਿਲਾਂ ਮੈਗਨੀਜ਼ ਦੀ ਘਾਟ ਜਿਹੀ ਦਿਖਾਈ ਜਾਂਦੀਆਂ ਸੀ, ਜਦੋਂ ਧੁੱਪਾਂ ਪੈ ਗਈਆਂ ਸੀ ਲਗਾਤਾਰ, ਤੇ ਕਣਕਾਂ ਹੋਰ ਹੀ ਹੋ ਗਈਆਂ ਸੀਗੀਆਂ। ਵੀ ਐਂ ਲੱਗਦਾ ਸੀ ਵੀ ਜੇ ਪਾਣੀ ਲਾ ਦਈਏ ਯਾਰ, ਵੀ ਜ਼ੋਰ ਜਿਹਾ ਲਾਉਣ ਲੱਗ ਗਏ ਸੀ ਕਣਕਾਂ, ਐਂ ਲੱਗਦਾ ਸੀ ਪਾਣੀ ਦੀ ਘਾਟ ਜਿਹੀ ਮੰਨੀ ਜਾਂਦੀਆਂ, ਵੀ ਸਪਰੇਹਾਂ ਸਪਰੂਹਾਂ ਦੀ ਘਾਟ ਜਿਹੀ ਮੰਨਦੀ ਤੱਤ ਵਾਲੀਆਂ। ਤੇ ਉਦੋਂ ਆਪਣੇ ਸਾਰੇ ਕਿਸਾਨ ਭਰਾ ਭੱਜ ਵੀ ਲਏ ਸੀ, ਸਪਰੇਹਾਂ ਦੀਆਂ ਢੋਲੀਆਂ ਨੂੰ ਚਿੰਬੜ ਵੀ ਗਏ ਸੀਗੇ, ਮੈਗਨੀਜ਼ ਛਿੜਕਤੀ, ਕਿਸੇ ਨੇ ਕੁਛ ਛਿੜਕਤੀ। ਬਾਈ ਜਿਹੜੀ ਆਹ 2-3 ਦਿਨ ਧੁੰਦਾਂ ਪੈ ਗਈਆਂ ਯਾਰ, ਪਤਾ ਨਹੀਂ ਕਿਹੋ ਜਿਹੀਆਂ ਧੁੰਦਾਂ ਪਈਆਂ ਇਹ, ਵੀ ਯਾਰ ਇਹਨਾਂ ਨੇ ਕਣਕਾਂ ਦਾ ਰੰਗ ਬਣਾਤਾ। ਵੀ ਰੰਗ ਬਣਾਤਾ ਕਿ ਵੀ ਨਾਲੇ ਤਾਂ ਤੁਸੀਂ ਦੇਖੋ ਅੱਜ ਤੋਂ 3-4 ਦਿਨ ਜਿਹੜੀ ਮੇਰੀ ਪਹਿਲਾਂ ਵੀਡੀਓ ਪਾਈ ਹੋਣੀ ਆ, ਕੋਈ ਮਰਜ਼ੀ ਖੋਲ੍ਹ ਕੇ ਦੇਖ ਲਓ, ਐਂ ਆਪਾਂ ਵੀਡੀਓ ਪਾਉਣੇ ਹੁੰਦੇ ਜਿਵੇਂ ਹੁਣ ਮੈਂ ਪਾਈ ਹੈ ਨਾ। ਸਰ੍ਹੋਂ ਦੇ ਕੱਦ ਦੇਖੋ ਵੀ ਆਹ ਧੁੰਦਾਂ ਧੁੰਦਾਂ 'ਚ ਕਿੰਨੇ ਸਰ੍ਹੋਂ ਨੇ ਕੱਦ ਕਰਿਆ। ਵੀ ਪਤਾ ਨਹੀਂ ਰੱਬ ਜਾਣੇ ਵੀ ਇਹਨਾਂ ਦਾ ਟਾਈਮ ਹੀ ਆ ਗਿਆ ਹਨਾ, ਉਮਰ ਦੇ ਹਿਸਾਬ ਨਾਲ ਹੀ ਹੋ ਗਿਆ ਹਨਾ। ਵੀ ਪਹਿਲਾਂ ਛੋਟੀਆਂ ਛੋਟੀਆਂ ਸਰ੍ਹੋਂ ਜਿਹੀਆਂ ਫੁੱਲ ਕੱਢੀ ਜਾਂਦੀਆਂ ਸੀ, ਵੀ ਜਿਵੇਂ ਹੁਣ ਆਹ ਖੂੰਜੇ ਤੇ ਕੱਢੀ ਜਾਂਦੀ ਹੈਗੀ, ਤੇ ਹੁਣ ਇੱਕਦਮ ਹੀ ਤੁਸੀਂ ਐਂ ਲਾ ਲਓ ਵੀ 5-5 ਫੁੱਟ ਵਾਂਗੂ। ਆਹ ਦੇਖੋ ਆਹ ਆੜ ਆਪਣੀ, ਤੇ ਜਿਵੇਂ ਪਹਿਲਾਂ ਐਂ ਨਿੱਕੀਆਂ ਨਿੱਕੀਆਂ ਖੜੀਆਂ ਸੀਗੀਆਂ ਤੇ ਇੱਕਦਮ ਹੀ ਤਾਂਹ ਨੂੰ ਚੱਲ ਪਈਆਂ। ਤੇ ਆਹ ਆਪਣਾ ਵਾਹਣ, ਮੈਂ ਪਹਿਲਾਂ ਵੀ ਤੁਹਾਨੂੰ ਇੱਥੇ ਵੀਡੀਓ ਪਾਈ ਸੀ ਮੈਗਨੀਜ਼ ਦੀ ਘਾਟ ਵਾਲੀ, ਆਹ ਵਾਹਣ 'ਚ ਪਾਈ ਸੀਗੀ ਇੱਥੇ ਵੀ ਮੈਗਨੀਜ਼ ਦੀ ਘਾਟ ਦਾ ਕਿਵੇਂ ਪਤਾ ਲੱਗੇ। ਆਹ ਵਾਹਣ 'ਚ ਆਪਣੇ 'ਚ ਹੈਗੀ ਸੀ, ਹੈਗੀ ਵੀ ਸੀ ਮੈਗਨੀਜ਼ ਦੀ ਘਾਟ ਹੈਗੀ। ਪਤਾ ਕੀ ਕਾਰਨ ਸੀ? ਇਹ 'ਚ ਆਪਾਂ ਮੱਕੀ ਬੀਜੀ ਹੋਈ ਸੀ, ਮੱਕੀ ਤੋਂ ਬਾਅਦ ਝੋਨਾ ਲੱਗ ਗਿਆ, ਵੀ ਵਾਹਣ ਨੂੰ ਸਾਹ ਨਹੀਂ ਮਿਲਿਆ ਤੇ ਕੋਈ ਘਾਟ ਨਹੀਂ ਰਹੀ। ਤੁਸੀਂ ਐਂ ਦੇਖ ਲਓ, ਦੰਦਾ ਬੰਨ੍ਹੀ ਖੜ੍ਹੀ ਆ ਕਣਕ, ਤੇ ਆਹ ਵੀਡੀਓ 'ਚ ਵੀ ਦਿਸੀ ਜਾਂਦੀ ਆ ਹਨਾ। ਤੇ ਵੀ ਯਾਰ ਇਹ ਧੁੰਦਾਂ, ਉਹ ਦੇਖੋ ਸਰ੍ਹੋਂ ਦੇਖੋ, ਸਰ੍ਹੋਂ ਦੀ ਆੜ ਦੇਖੋ ਕਿਹੜੇ ਲੋਟ ਫਸ ਗਈ। ਵੀ ਯਾਰ ਸਰ੍ਹੋਂ ਵੀ ਲਾ ਲਓ 5-5 ਫੁੱਟ ਤੱਕ ਸਰ੍ਹੋਂ ਆ ਗਈਆਂ ਕੱਦ ਕਰਕੇ ਧੁੰਦਾਂ ਧੁੰਦਾਂ 'ਚ ਹੀ। ਤੇ ਕਣਕਾਂ ਜਮਾਂ ਕਾਲੀਆਂ ਹੋ ਗਈਆਂ, ਵੀ ਕਿਸੇ ਚੀਜ਼ ਦੀ ਘਾਟ ਨਹੀਂ ਰਹੀ ਯਾਰ। ਵੀ ਜਿਹੋ ਜਿਹਾ ਤਾਂ ਕੋਈ ਸਪਰੇਹਾਂ ਕਰਤੀਆਂ ਘਾਟਾ ਵਾਧਾ ਵਾਲੀਆਂ, ਤੇ ਜਿਹੇ ਜਿਹੀ ਆਹ ਲਗਾਤਾਰ 3-4 ਦਿਨ ਧੁੰਦ ਪੈ ਗਈ, ਇੰਨਾ ਫਰਕ ਪੈ ਗਿਆ। ਆਹ ਸਾਹਮਣੇ ਵਾਲਾ ਕਿਆਰਾ ਦੇਖੋ ਆਪਣਾ, ਦੇਖੋ ਵੀ ਇਹ ਕੋਈ ਕੈਮਰੇ 'ਚ ਨਹੀਂ ਇੰਨਾ ਕਾਲਾ ਦੀਂਹਦਾ, ਵੀ ਇਹ ਖੜ੍ਹਾ ਹੀ ਆਇਆ। ਨਾਲੇ ਆਪਾਂ ਤਾਂ ਰੇਹ ਵੀ ਕਿੱਦੇ ਦਾ ਬੰਦ ਕਰਿਆ ਹੈਗਾ, ਕੋਈ ਸਪਰੇਅ ਨਹੀਂ ਕਰੀ ਇਹ ਤੇ, ਕੁਛ ਨਹੀਂ ਯਾਰ। ਵੀ ਆਹ ਧੁੰਦਾਂ ਪੈਣ ਤੋਂ ਪਹਿਲਾਂ ਤਾਂ ਕੰਡੀਸ਼ਨ ਇਹਨਾਂ ਦੀ ਹੋਰ ਸੀ, ਵੀ ਐਂ ਲੱਗਦਾ ਸੀ ਵੀ ਸਪਰੇਅ ਕਰਨੀ ਪਊ ਕੋਈ ਨਾ ਕੋਈ ਹੋਰ, ਵੀ ਆਪਾਂ ਜਾਂ ਮੈਗਨੀਜ਼ ਜਾਂ ਇਹੋ ਜਿਹੀ ਯੂਰੀਆ ਜਾਰੀਆ ਘੋਲ ਕੇ ਛਿੜਕੀਏ ਹੋਰ। ਤੇ ਹੁਣ ਮੈਨੂੰ ਐਂ ਲੱਗੀ ਜਾਂਦਾ ਵੀ ਯਾਰ ਕੋਈ ਜ਼ਰੂਰਤ ਨਹੀਂ ਹਨਾ ਕਿਸੇ ਵੀ ਚੀਜ਼ ਦੀ। ਚਲੋ ਜਿਨ੍ਹਾਂ ਦੇ ਕੋਈ ਘਾਟ ਹੈਗੀ ਆ ਜਾਂ ਪਹਿਲੇ ਪਾਣੀ ਤੇ ਕਣਕ ਜਿਨ੍ਹਾਂ ਦੀ ਦਬ ਗਈ, ਕਈਆਂ ਦੀ ਭਰਾਵਾਂ ਦੀ ਆਪਣੀ ਮੀਂਹ ਨਾਲ ਖਰਾਬ ਹੋ ਗਈ, ਉਹ ਤਾਂ ਚਲੋ ਆਪਦੀ ਵੱਖਰੀ ਗੱਲ ਆ ਹਨਾ, ਉਹ ਤਾਂ ਕਰ ਸਕਦੇ ਹੈਗੇ। ਵੀ ਨਹੀਂ ਹੁਣ ਇੱਥੋਂ ਜੇ ਐਂ ਤਾਹਾਂ ਚੱਕ ਕੇ ਤੁਹਾਨੂੰ ਮੈਂ ਫੋਨ ਦਿਖਾਵਾਂ, ਉਹ ਸਾਹਮਣੇ ਆਪਣਾ ਪਿੰਡ ਦੀਂਹਦਾ, ਤੇ ਪਿੰਡ ਤੱਕ ਨਾ ਗੇਤੀ ਪਸੇਤੀ ਕਣਕ ਸਭ ਏਕ ਹੋ ਗਈ, ਵੀ ਇੱਕੋ ਹੀ ਹੋ ਗਈ, ਐਂ ਲੱਗਦੀ ਆ ਵੀ ਇੱਕ ਦਿਨ ਬੀਜੀ ਹੋਈ ਆ। ਆਪਣੀ ਆਹ ਜਿੱਥੇ ਆਹ ਤਿੰਨ ਸਫੈਦੇ ਦੀਂਹਦੇ ਸਾਹਮਣੇ, ਇਹਦੇ ਨਾਲ ਸੁਪਰ ਸੀਡਰ ਵਾਲੀ ਕਣਕ ਆ। ਤੇ ਮੈਂ ਇੱਧਰਲੀ ਸਾਈਡ ਫਿਰਦਾ ਸੀ ਪਹੀ ਤੇ, ਤੇ ਨਹੀਂ ਮੈਂ ਤੁਹਾਨੂੰ ਕੋਲੇ ਜਾ ਕੇ ਵੀ ਦਿਖਾ ਆਂਦਾ। ਤੇ ਉਹ ਵੀ ਯਾਰ ਮੈਨੂੰ ਐਂ ਲੱਗਦਾ ਵੀ ਇਹਦੇ ਨਾਲ ਰਲ ਗਈ, ਵੀ ਆਹ ਧੁੰਦਾਂ ਜਿਹੀਆਂ 'ਚ ਵੀ ਨਾਲ ਤਾਂ ਕੱਦ ਕਰ ਗਈ ਉਹ।
ਤੇ ਨਾਲੇ ਵੀ ਐਂ ਵੀ ਯਾਰ ਦੰਦਾ ਵੱਜ ਗਿਆ ਕਣਕ ਦਾ, ਜਿਵੇਂ ਤੁਸੀਂ ਆਪਾਂ ਕਹਿ ਦਿੰਦੇ ਵੀ ਕਾਲੀ ਹੋ ਗਈ, ਜਿਵੇਂ ਆਪਾਂ ਜ਼ਿਮੀਂਦਾਰ ਆਪਦੇ ਭਰਾ ਆਪਾਂ ਕਹਿੰਦੇ ਆਪਦੇ ਲਫ਼ਜ਼ਾਂ 'ਚ, ਜਿਵੇਂ ਆਪਾਂ ਖੁਸ਼ ਹੁੰਦੇ ਹੁੰਦੇ ਜਿਹੜੀ ਫਸਲ ਨੂੰ ਦੇਖ ਕੇ, ਉਹ ਸਿਸਟਮ ਹੋ ਗਿਆ ਮੇਰੇ ਹਿਸਾਬ ਨਾਲ ਤਾਂ। ਵੀ ਮੀਂਹ ਵਾਂਗੂ ਲੱਗੀ ਹੈ ਯਾਰ ਧੁੰਦ, ਵੀ ਜਦੋਂ ਮੀਂਹ ਪਏ ਤਾਂ ਝੋਨਾ ਨਹੀਂ ਇੱਕਦਮ ਐਂ ਹੋ ਜਾਂਦਾ ਹੁੰਦਾ ਵੀ ਦੰਦਾ ਬੰਨ੍ਹ ਜਾਂਦਾ ਹੁੰਦਾ, ਆਹ ਚੀਜ਼ ਹੋ ਗਈ। ਵੀ ਇੱਕ ਤਾਂ ਮੈਨੂੰ ਤਾਂ ਐਂ ਲੱਗਿਆ ਵੀ ਯਾਰ ਇੱਕ ਗਰਮੀ ਉਦੋਂ ਟਾਈਮ ਤੋਂ ਪਹਿਲਾਂ ਪੈਣ ਲੱਗ ਗਈ, ਕਣਕਾਂ ਛੋਟੀਆਂ ਸੀ ਤੇ ਗਰਮੀ ਟਾਈਮ ਤੋਂ ਪਹਿਲਾਂ ਪੈਣੇ ਕਰਕੇ ਤੇ ਉਹਦਾ ਕਰਕੇ ਬਈ ਕਣਕਾਂ ਨਾ ਤਾਹਾਂ ਥੱਲੋਂ ਵਾਹਣ ਗਿੱਲੇ ਸੀ, ਤਾਹਾਂ ਤੋਂ ਹੀਟ ਮੰਨਦੀਆਂ ਸੀਗੀਆਂ ਤੇ ਧੁੰਦ ਪੈ ਗਈ, ਥੱਲੋਂ ਵਾਹਣ ਨਿੱਘੇ ਸੀ ਤੇ ਕਣਕਾਂ ਚੱਲ ਪਈਆਂ। ਆਹ ਦੇਖੋ ਹੁਣ ਆਹ ਆਪਣੀ ਵੱਟ ਆ ਇੱਥੇ, ਵੱਟ ਵੀ ਲੁੱਕ ਗਈ ਯਾਰ ਕੁੱਲ ਮਿਲਾ ਕੇ। ਵੀ ਕਣਕ ਇੰਨੀ ਸੋਹਣੀ ਵੀ ਜਿਵੇਂ ਆਹ ਆਪਣੇ ਮੱਥੇ ਜੇ, ਆਹ ਮੱਥੇ ਜੇ ਮਗਰੋਂ ਹਰੇ ਹੋਏ ਹੋਏ ਸੀਗੇ ਸਾਰੇ। ਤੇ ਤੁਸੀਂ ਦੇਖੋ ਮੱਥੇ ਆਹ ਸਰ੍ਹੋਂ ਦੀ ਆੜ, ਅੱਜ ਤੋਂ ਜੇ 3-4 ਦਿਨ ਪਹਿਲਾਂ ਵਾਲੀ ਵੀਡੀਓ ਤੁਸੀਂ ਮੇਰੀ ਵੀ ਕੋਈ ਵੀ ਖੋਲ੍ਹ ਕੇ ਦੇਖ ਲਓ, ਇੱਥੇ ਬਣੀ ਹੋਊ ਕੋਈ ਨਾ ਕੋਈ, ਆਈਂ ਇਸ ਲੋਟ ਤੇ ਵੀਡੀਓ ਬਣਾਉਣੇ ਹੁੰਦੇ ਆਪਾਂ। ਤੇ ਸਾਰੀਆਂ ਛੋਟੀਆਂ ਛੋਟੀਆਂ ਜਿਹੀਆਂ ਖੜੀਆਂ ਸੀ, ਨਿੱਕੀਆਂ ਨਿੱਕੀਆਂ ਜਿਹੀਆਂ, ਜਿਵੇਂ ਆਹ ਆੜ ਖੜੀ ਇੱਥੇ, ਚੱਲ ਇਹ ਤਾਂ ਚੱਲ ਕਿਤੇ ਕਿਤੇ ਹੈਗਾ ਵੀ ਊਂ ਆਮ ਦੇਖੋ ਤੁਸੀਂ ਵੀ ਸਰ੍ਹੋਂ ਦੀਆਂ ਆੜਾਂ ਵੀ ਇੱਕਦਮ ਕੱਦ ਕਰ ਗਈਆਂ ਧੁੰਦ ਧੁੰਦ 'ਚ। ਤੇ ਇੱਕ ਆਹ ਕਣਕ ਵੀ। ਹੁਣ ਵਿੱਚ ਭਰਾ ਕਹਿਣਗੇ ਵੀ ਤੂੰ ਗੇੜਾ ਹੀ ਅੱਜ ਮਾਰਿਆ ਹੋਣਾ ਬਾਹਲੇ ਦਿਨਾਂ ਤੋਂ। ਬਾਈ ਗੇੜਾ ਨਹੀਂ, ਸਾਡਾ ਤਾਂ ਡੇਲੀ ਦੇ ਦੋ ਦੋ ਤਿੰਨ ਤਿੰਨ ਗੇੜੇ ਆ ਖੇਤ ਦੇ, ਠੀਕ ਆ। ਐਂ ਨਹੀਂ ਪਤਾ ਇੱਕ ਵਿੱਚ ਦੀ ਇੱਕ ਦੋ ਲਾਏ ਵੀ ਪਏ ਹੁਣ ਧੁੰਦ ਦੇ ਵਿੱਚ, ਤੇ ਇਹੋ ਜਿਹੀ ਕੋਈ ਚੱਕਰ ਨਹੀਂ ਵੀ ਉਹ ਉਹਨਾਂ 'ਚ ਤਾਂ ਨਹੀਂ ਹੈਗੇ ਆਪਾਂ। ਖੈਰ ਪਰਮਾਤਮਾ ਦੀ ਕਿਰਪਾ ਨਾਲ ਵੀ ਗੇੜੇ ਹੀ ਉਹ ਆਪਾਂ ਕਦੇ ਮਾਰੀਏ ਖੇਤ ਹਨਾ, ਗੇੜੇ ਤਾਂ ਦੋ ਤਿੰਨ ਦਾ ਗੱਲ ਹੀ ਕੁਛ ਨਹੀਂ। ਆਹ ਦੂਜਾ ਗੇੜਾ ਤਾਂ ਹੋਣਾ ਖੇਤ ਦਾ, ਇਦੋਂ ਪਹਿਲਾਂ ਆਏ ਸੀ ਖਾਲ ਕੱਢ ਕੇ ਗਏ ਆ, ਹੁਣ ਦੁਬਾਰੇ ਫੇਰ ਆ ਗਿਆ। ਹੁਣ ਸ਼ਾਮ ਨੂੰ ਹੀ ਘਰੇ ਜਾਵਾਂਗੇ, ਹੁਣ ਰੋਟੀ ਖਾ ਕੇ ਘਰੋਂ ਫੇਰ ਮੁੜੇ। ਤੇ ਯਾਰ ਕੁੱਲ ਫਸਲ ਆ ਉਹ ਲਾ ਲਓ ਆਪਣੀ, ਲਸਣ, ਗੋਭੀ, ਕੁੱਲ ਫਸਲ ਯਾਰ ਚੱਲ ਪਈ, ਮੀਂਹ ਵਾਂਗੂ ਲੱਗੀ ਇਹ ਧੁੰਦ। ਤੇ ਤੁਸੀਂ ਵੀ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਫਰਕ ਲੱਗਿਆ। ਤੇ ਮੈਨੂੰ ਤਾਂ ਇੰਨਾ ਕੁ ਫਰਕ ਲੱਗਿਆ ਬਾਈ। ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ। ਧੰਨਵਾਦ।